ਫਿਰ kabaddi ਤੋਂ ਬਾਅਦ ਜਿਹੜਾ ਤੁਸੀਂ 62 ਕਿਲੋ ਜਾਂ ਓਪਨ ਜਾਂ ਕਿਵੇਂ ਰਿਹਾ, ਉਹ ਕਿਵੇਂ ਰਿਹਾ ਤੁਹਾਡਾ ਸਫ਼ਰ?
62 ਪਹਿਲਾਂ ਤਾਂ ਸਾਡੇ ਤਾਂ ਥੱਲੇ ਖੇਡਦੇ ਸੀ ਯਾਰ, 62 ਮੇਰੇ ਜਦੋਂ 70 ਕਿਲੋ ਭਾਰ ਸੀ।
ਅੱਛਾ, ਜਦੋਂ ਸ਼ੁਰੂ ਕੀਤਾ ਤੁਸੀਂ ਜ਼ਿਆਦਾ।
ਹਾਂ, ਮੇਰੇ ਨਾਲ ਦੇ 62 ਖੇਡਦੇ ਸੀ, ਦਰਸ਼ਨ ਤੇ ਜੋਗਿੰਦਰ,
ਅੱਛਾ।
ਤੇ ਮੇਰਾ ਚਾਚਾ ਸੀ ਬਸੰਤ ਤੇ ਗੁਰਮੁਖ, ਮੇਰੇ ਚਾਚਾ ਸਾਲ ਆਏ ਦੋ।
ਅੱਛਾ। ਹਾਂ।
ਉਹਨਾਂ ਦਾ 62 ਭਾਰ ਸੀ, ਤਖਤਪੁਰ ਦਾ ਮੇਲਾ ਖੇਡਣਾ ਸੀ।
ਅੱਛਾ।
ਤੇ ਮੈਂ ਕਿਹਾ ਵੀ ਮੈਂ ਖੇਡਣਾ ਜ਼ਰੂਰ ਹੈ, ਮੇਰੀ ਤਿਆਰੀ ਵਾਲੀ ਹੋਈ ਵੀ ਸੀ।
ਅੱਛਾ, ਉਦੋਂ ਤੁਸੀਂ 70 ਕਿਲੋ ਵਜਨ ਸੀ ਉਦੋਂ ਤੁਹਾਡੇ?
ਮੇਰੇ 70 ਸੀ ਪੂਰਾ।
ਹਾਂ।
ਤੇ ਮੈਂ ਆਖਿਆ ਵੀ ਚੱਪਲਾਂ ਪਾਈਆਂ ਸੀ ਮੇਰੇ ਪੈਰਾਂ 'ਚ, ਤੇ ਮੈਂ ਸੁੱਥੂ 'ਚ ਬੰਨ੍ਹਣੀਆਂ ਚੱਪਲਾਂ ਪਿਛਲੇ ਪਾਸੇ।
ਹਾਂ। ਅੱਛਾ।
ਮੈਂ ਕਿਹਾ ਮੈਂ ਵੀ ਯਾਰ ਖੇਡੂੰਗਾ।
ਹਾਂ।
ਉਹ ਕਹਿੰਦੇ ਵੀ ਹੁਣ ਗੱਲ ਕੀ ਕਰੀਏ, ਅਸੀਂ ਦੂਜੀ ਟੀਮ ਨਾਲ ਗੱਲ ਕਰ ਲਈ ਵੀ ਇੱਕ ਬੰਦਾ ਤੁਸੀਂ ਆਪਦੀ ਟੀਮ ਦਾ ਕਢਾ ਲਓ, ਇੱਕ ਸਾਨੂੰ ਕਢਾ ਲਓ।
ਹਾਂ। ਅੱਛਾ।
ਉਹ ਕਹਿੰਦੇ ਵੀ ਕਮਲਾ ਸਾਡੇ ਨਾਲ ਇੱਕ ਆ ਗਿਆ ਮੋਟੇ ਦਿਮਾਗ ਦਾ, ਵੀ ਜੇ ਹੁਣ ਮੇਲੇ 'ਚ ਗਮਾਚ ਗਿਆ ਸੀ ਕੀ ਕਰਾਂਗੇ ਇਹਦਾ, ਆਹ ਵੀ ਕਮਲਾ ਆ ਗਿਆ।
ਹਾਂ ਹਾਂ। ਤੁਹਾਨੂੰ ਕਹਿੰਦੇ ਸੀ ਮੋਟੇ ਦਿਮਾਗ ਦਾ? ਹਾਂ।
ਉਹ ਕਹਿੰਦਾ ਵੀ ਚੰਗਾ, ਉਹ ਮੰਨ ਗਏ ਵਿਚਾਰੇ ਦੂਜੀ ਟੀਮ ਵਾਲੇ, ਬਿਲਾਸਪੁਰ ਦੀ ਟੀਮ ਸੀ, ਉਹ ਮੰਨ ਗਏ, ਕਹਿੰਦੇ ਠੀਕ ਆ ਯਾਰ ਵੀ ਤੁਸੀਂ ਆਪ ਦਾ ਭਾਰਾ ਬੰਦਾ ਕਢਾ ਲਓ, ਸਾਡਾ ਅਸੀਂ ਕਢਾ ਲੈਣੇ ਆ।
ਹੂੰ। ਹਾਂ। ਹਾਂ।
ਜੇ ਯਾਰ ਕਹਿੰਦੇ ਹੁਣ ਇਹ ਗਮਾਚ ਗਏ ਤੇ ਮਾਂ ਪਿਓ ਨੂੰ ਅਸੀਂ ਕੀ ਜਵਾਬ ਦੇਵਾਂਗੇ, ਮੇਲੇ ਦਾ ਕੰਮ ਹੈ, ਵੀ ਇਹਨੂੰ ਅੰਦਰ ਲੈ ਜਾਂਗੇ, ਬਾਹਰ ਅਸੀਂ ਅੰਦਰ ਖੇਡਣ ਵਗ ਜਾਂਗੇ, ਬਾਹਰ ਰਹਿ ਜੂ।
ਹਾਂ। ਅੱਛਾ।
ਉਹ ਗਾਹਾਂ ਉਹ ਜੇ ਤੋਲਣ ਵਾਲਾ ਸੀ ਵਿਚਾਰਾ, ਉਹਨੂੰ ਅਸੀਂ ਆਖਿਆ ਵੀ ਮੋਹਰਾਂ ਲਾ ਦੇ, ਉਹ ਕਹਿੰਦਾ ਦੋ ਲਾ ਦੇ।
ਹਾਂ ਹਾਂ।
ਮੈਂ ਕਿਹਾ ਇੱਥੇ ਲਾ ਲਿਓ, ਇਹ ਦੋ ਲਾ ਦੇ।
ਹਾਂ।
ਉਹਨੇ ਦੋ ਲਾ ਦੀ ਸਿੱਧਾ, ਉਹਨਾਂ ਦਾ ਖੁਸ਼ ਹੋ ਗਿਆ ਵੀ ਕਮਲਾ ਕੋਈ।
ਹਾਂ। ਅੱਛਾ।
ਹਾਂ, ਅਸੀਂ ਮੇਲਾ ਖੇਡੀ ਗਏ ਰਾਮਦਰਿਆ, ਮੈਂ ਵੀ ਖੜਾ ਰਿਹਾ ਟੱਚਾਂ 'ਚ, ਮੈਂ ਟੱਚ ਕਰ, ਉਹ ਟੱਚ ਕਰਦੇ ਹੁੰਦੇ ਸੀ ਨਾ, ਤੇ ਉਦੋਂ ਪੁਆਇੰਟ ਵੀ ਮਤਲਬ 7 ਦੀ ਟੀਮ ਪੂਰੀ ਕਰਨੀ ਸੀ, ਅਸੀਂ 5 ਹੀ ਸੀ।
ਹਾਂ। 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 ਅੱਛਾ। ਹਾਂ।
ਅਸੀਂ ਮੇਲਾ ਖੇਡੀ ਗਏ।
ਅੱਛਾ, ਤਖਤੂਪੁਰੇ ਦਾ ਮੇਲਾ ਖੇਡਿਆ ਜੀ?
ਹਾਂ, ਤਖਤਪੁਰ ਦਾ ਮੇਲਾ ਖੇਡਿਆ।
ਹਾਂ।
ਤੇ ਉਦੋਂ ਬਾਅਦ ਫਿਰ ਤੁਹਾਨੂੰ ਦੋ ਤਿੰਨ ਟੀਮਾਂ ਲਾਤੀਆਂ ਤੇ ਮੇਰਾ ਸੈੱਟ ਵਾਲਾ ਤਾਂ ਸਾਡਾ, ਤੇ ਮੈਂ ਆਰਾਮ ਨਾਲ ਖੜਾ ਰਿਹਾ।
ਅੱਛਾ। ਹਾਂ।
ਮੈਨੂੰ ਪਤਾ ਹੀ ਮੇਰਾ ਵਜਨ ਵਾਲਾ ਵੀ ਆਪਣਾ ਤਾਂ ਭਾਰ ਆ 70 ਆ ਤੇ ਆਪਣਾ ਰੌਲਾ ਪਊਗਾ।
ਹਾਂ। ਹਾਂ। ਹਾਂ।
ਮੈਂ ਉਹਦੇ ਲੁਕੇ ਰਿਹਾ, ਦੂਜੇ ਨੂੰ ਮੈਂ ਕੌਡੀਆਂ ਪਾਤੀਆਂ।
ਅੱਛਾ, ਪਾਉਂਦੇ ਕੌਡੀਆਂ, ਸ਼ੁਰੂ ਤੋਂ ਕੌਡੀਆਂ ਹੀ ਪਾਉਂਦੇ ਤੁਸੀਂ?
ਉਹਨੇ ਫੜਦਾ ਵੀ ਸੀ, ਫੜ ਆਪ ਵੀ ਕਰਦਾ ਸੀ, ਦੋਨੋਂ ਡਬਲ ਸੀ, ਤੇ ਦੂਜੇ ਨੇ ਬਾਈ ਜਿੱਤ ਲਿਆ ਇਹ।
ਅੱਛਾ। ਹਾਂ। ਅੱਛਾ।
ਤੇ ਕਮੇਟੀ ਵਾਲੇ ਕਹੇ ਯਾਰ ਤੂੰ ਕਰਿਆ ਕੀ ਹੈ ਸਾਡੇ ਨਾਲ, ਸਾਨੂੰ ਫੁੱਦੂ ਬਣਾ ਗਿਆ ਹੋ ਗਿਆ ਯਾਰ, ਹੋਰ ਫਿਰ ਕੀ ਕਰਦਾ ਸੀ ਯਾਰ।
ਹਾਂ। ਅੱਛਾ।
ਕਹਿੰਦੇ ਅਸੀਂ ਤਾਂ ਕਿਹਾ ਊਂ ਹੀ ਆ ਵੀ ਸਿੱਧਰਾ ਯਾਰ।
ਹਾਂ।
ਕਹਿੰਦੇ ਮੈਂ ਯਾਰ ਉਹਦਾ ਹੁਣ ਉਹ ਜਿਹੜੇ ਦੂਜੀ ਟੀਮ ਸੀ ਉਹਨਾਂ ਨੇ ਮੇਰਾ ਲਵਾਤਾ, ਮਿਹਰਬਾਨੀ।
ਹਾਂ। ਹੂੰ।
ਬਾ ਉਦੋਂ ਬਾਅਦ ਫਿਰ ਮੈਂ ਲਾਸਟ ਹੀ ਨਹੀਂ, ਫਿਰ ਕਲੱਬ ਹੀ ਖੇਡਿਆ।
ਅੱਛਾ, ਕਲੱਬ ਕਿੰਨਾ ਕੁ ਟਾਈਮ ਖੇਡੇ ਤੁਸੀਂ?
ਫਿਰ ਕਲੱਬ ਮੈਂ ਤਾਂ ਵਾਹਵਾ ਟਾਈਮ ਖੇਡ ਗਿਆ, ਫਿਰ ਵਿਆਹ ਤੇ ਆ ਕੇ ਛੱਡਿਆ।
ਅੱਛਾ। ਅੱਛਾ, ਵਿਆਹ ਕਿੰਨੇ ਚ ਹੋਇਆ ਤੁਹਾਡਾ, ਕਦੋਂ ਹੋਇਆ?
ਮੇਰਾ ਸਨ 80 ਚ ਮੈਰਿਜ ਹੋ ਗਈ ਸੀ।
ਅੱਛਾ, ਉਦੋਂ ਕਿੰਨੀ ਉਮਰ ਸੀ ਤੁਹਾਡੀ?
ਉਹ ਹੁਣ ਉਮਰ ਦਾ ਮੈਂ ਅਨਪੜ੍ਹ ਆ, ਮੇਰੇ ਕੀ ਯਾਦ ਆ, ਪਰ ਮੇਰਾ ਵਿਆਹ 80 ਚ ਹੋ ਗਿਆ।
ਹਾਂ।
ਤੇ ਬਸ ਉਦੋਂ ਬਾਅਦ ਨਹੀਂ ਖੇਡਣ ਤੁਰਿਆ ਨਾ, ਫਿਰ ਉਦੋਂ ਮੈਂ ਹੱਲਾ ਗੁੱਲਾ ਜਿਹਾ ਮੱਚ ਗਿਆ, ਨਕਸਲਟ ਮੂਵਮੈਂਟ ਆ ਗਈ ਸੀ, ਤੇ ਮੈਂ ਟਿਕ ਗਿਆ ਘਰੇ, ਮੈਂ ਕਿਹਾ ਛੱਡੋ ਖੜਾ।
ਅੱਛਾ। ਹਾਂ। ਹਾਂ, ਵਿਆਹ ਦੇ ਮੋਹ ਨੇ ਤਾਂ ਨਹੀਂ ਕਿਤੇ kabaddi ਉਹ?
ਨਹੀਂ ਨਹੀਂ, ਉਹੀ ਬਸ ਉਹ ਪਾਟ ਪੂਟ ਕੇ ਅੱਡੋ ਅੱਡੀ ਉਹ ਆਪਸ ਵਿੱਚ ਬਿੜੋਂ ਜੀ ਪੈ ਗਈ।
ਹਾਂ।
ਤੇ ਭਾਈ ਰੂਪੇ ਵਾਲਿਆਂ ਕੋਲੇ ਇੱਕ ਦੋ ਵਾਰੀ ਗਿਆ, ਬਾਗੇ ਵਰਗਿਆਂ ਕੋਲੇ, ਮੈਂ ਮੈਨੂੰ ਕਢਾ ਕਢੂ ਲੋ ਯਾਰ।
ਹਾਂ।
ਇਹ ਕਹਾ ਯਾਰ ਸਾਨੂੰ ਤਰਾਜ ਲੱਗ ਜੂ, ਸਾਨੂੰ ਐ ਹੋ ਜੂ। ਮੈਂ ਚੱਲ ਤੁਹਾਡੀ ਮਰਜ਼ੀ ਹੈ, ਘਰੇ ਰਹੇ ਆਪਦਾ।
ਫਿਰ ਤੁਸੀਂ ਘਰੇ ਹੀ ਰਹੇ? ਹਾਂ, ਉਦੋਂ ਤੁਸੀਂ ਦੱਸਦੇ ਸੀ ਪੁਲਿਸ ਵੀ ਤੰਗ ਕਰਦੀ ਰਹੀ ਤੁਹਾਨੂੰ?
ਪੁਲਿਸ ਫਿਰ 84 ਆ ਕੇ ਦੰਗੇ ਪੈ ਗਏ ਫੇਰ।
ਅੱਛਾ।
ਪਹਿਲਾਂ 80 ਚ ਉਹ ਨਕਸਲੇਟ ਮੂਵਮੈਂਟ ਨਿਕਲੇ, ਫਿਰ ਚੁੱਪ ਡਰ ਗਏ, ਫਿਰ 84 ਦੰਗੇ ਹੋ ਗਏ, ਕੁਲਵੰਤ ਗੁੰਮਟੀ ਭੱਜ ਗਿਆ ਇੱਥੋਂ।
ਹਾਂ। ਹਾਂ। ਹੂੰ। ਹਾਂ।
ਉਹ ਸਾਡੇ ਨਾਲ ਗਰਾਊਂਡ ਖੇਡੇ ਤੋਂ ਕਾਲਜ ਪੜ੍ਹਦਾ ਸੀ, ਅਸੀਂ ਕੈਂਪ ਲਾਇਆ ਇਕੱਠਿਆਂ ਨੇ।
ਅੱਛਾ, ਕੁਲਵੰਤ ਗੁੰਮਟੀ।
ਉਹ ਤੋਂ ਕਿਸੇ ਪਿੰਡਾਂ ਨੇ ਮੁਖਬਰ ਨੇ ਕਹਿੰਦੇ ਬੁਗਲੇ ਕੋਲੇ ਆਉਂਦਾ ਉਹ।
ਅੱਛਾ।
ਉਹ ਪੁਲਿਸ ਮੇਰੇ ਵੈਰ ਪੈ ਗਈ।
ਅੱਛਾ।
ਪੁਲਿਸ ਤਾਂ ਕੰਨਾਂ ਦੀ ਕੱਚੀ ਸੀ ਨਾ ਵੀ ਇਹਦੇ ਕੋਲੇ ਆਉਂਦਾ।
ਹਾਂ।
ਮੇਰੇ ਕੋਲ ਤਾਂ ਕਾਹਨੂੰ ਉਹਨੇ ਵਿਚਾਰਾ, ਉਹ ਤਕੜੇ ਘਰ ਦਾ ਮੁੰਡਾ ਸੀ, ਪਰ ਪੁਲਿਸ ਨੇ ਮੈਨੂੰ ਦੋ ਤਿੰਨ ਵਾਰੀ ਜਲੀਲ ਕਰਿਆ ਉਹਦੀ ਖਾਤਰ।
ਹਾਂ। ਉਦੋਂ ਸੁਣਵਾਈ ਵੀ ਹੈ ਨਹੀਂ ਸੀ ਨਾ ਕੋਈ।
ਸੁਣਵਾਈ ਕਿੱਥੇ ਸੀ, ਮਾਰ ਮਾਰ ਕੁੱਟਦੇ ਸੀ।
ਹੂੰ।
ਦੋ ਤਿੰਨ ਵਾਰੀ ਚੱਕਰ 'ਚ ਛੇ ਸਟਾਫ ਚ ਲੈ ਗਏ ਮੈਨੂੰ ਉੱਥੇ ਬਠਿੰਡੇ, ਬਾਜ ਬਾਜ ਥਾਣੇਦਾਰ ਸੀ।
ਹੂੰ। ਫੇਰ? ਹਾਂ।
ਕਹਾ ਸਹੀ ਗੱਲ ਦੱਸ। ਮੈਂ ਕਿਹਾ ਮੈਂ ਸਹੀ ਕੀ ਦੱਸਣਾ ਯਾਰ, ਮੈਨੂੰ ਤਾਂ ਪਤਾ ਨਹੀਂ ਉਹਦੇ ਬਾਰੇ, ਨਾ ਨੌਲੇਜ ਹੈ।
ਅੱਛਾ, ਤੁਹਾਨੂੰ ਬਠਿੰਡੇ ਲੈ ਗਏ ਸੀ।
ਬਠਿੰਡੇ ਲੈ ਛੇ ਸਟਾਫ ਚੱਕ ਕੇ 4 ਵਜੇ ਇੱਥੋਂ।
ਅੱਛਾ।
ਫਿਰ ਇੱਧਰ ਕੰਮ ਨਾ ਵੀ ਆਪਾਂ ਰਾਤ ਬਰਾਤੇ ਚੜ੍ਹ ਕੇ ਤੇ ਪੁਲਿਸ ਮਾਰ ਦੂਗੀ।
ਹਾਂ।
ਚਲੋ ਉੱਥੋਂ ਕੁਦਰਤ ਨੇ ਮੈਨੂੰ ਦਾਤ ਬਖਸ਼ੀ, ਮੈਨੂੰ ਜਾਨ ਬਖਸ਼ੀ। ਮੇਰੇ ਨਾਲ ਤਾਂ ਬੰਦੇ ਕਾਊਂਟਰ ਕਰਤੇ ਦੋ।
ਅੱਛਾ, ਤੁਹਾਡੇ ਨਾਲ ਦੇ।
ਹਾਂ, ਦੋ ਬੰਦੇ ਕਾਊਂਟਰ ਕਰਤੇ ਨਾਲੋਂ।
ਬੜਾ ਮਾੜਾ ਸਮਾਂ ਸੀ ਉਦੋਂ ਤਾਂ।
ਬਾਹਲਾ ਮਾੜਾ ਸਮਾਂ ਸੀ। ਉਸ ਸਮੇਂ ਦੇਖ ਕੇ ਮੈਂ ਡਰ ਗਿਆ ਫਿਰ।
ਹੂੰ।